ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਰਾਜ ਸਿੰਘ, ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ? ਇਹ ਕਿਸੇ ਹੋਰ ਨੂੰ ਡਰਾਵੀਂ ਆ, ਇਹ ਸਰਕਾਰਾਂ ਨਹੀਂ ਆ, ਇਹ ਪੰਜਾਬ ਦਾ ਉਹ ਨਾਮਰਦ ਲੋਕ ਨਹੀਂ ਆ ਜਿਹੜੇ ਤੇਰੇ ਤੇ ਡਰ ਜਾਵਾਂ ਮੈਂ। ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ, ਤੂੰ ਧਰਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ, ਤੂੰ ਧਰਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਹੈ, ਤੇਰੇ ਤੇ ਕਛਹਿਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ, ਤੂੰ ਪੰਗਾ ਹਰਜੀਤ ਸਿੰਘ ਨਾਲ ਲੈਨਾ। ਤੂੰ ਮੇਰਾ ਕਹਿੰਦਾ ਬਾਣਾ, ਮੇਰਾ ਬਾਣਾ ਤਾਰਨ ਵਾਲਾ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ। ਤੂੰ ਬੜਾ ਆਇਆ ਬਦਮਾਸ਼, ਤੂੰ ਬਾਹਰ ਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਏਦਾਂ ਕਰਦਾ ਉਦਾਂ ਕਰਦਾ, ਤੂੰ ਡੋਕੇ ਲੈਣੇ ਮੇਰੇ ਤੇ, ਰਿਸ਼ਤਾ ਕਰਨਾ ਮੈਨੂੰ। ਜਾ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ, ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ। ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ? ਤੂੰ ਮੈਨੂੰ ਡਰਾਉਣਾ ਚਾਹੁੰਦਾ, ਤੂੰ ਮੈਨੂੰ ਮਰਾਉਣਾ ਚਾਹੁੰਦਾ, ਦੁਬਾਰਾ ਜੰਮ ਲਈਂ ਮੈਨੂੰ ਤੂੰ ਮਰਾਉਣ ਵਾਸਤੇ। ਤੈਨੂੰ ਮੈਂ ਦੱਸਿਆ, ਸਰਕਾਰ ਨਹੀਂ ਆ ਵੀ ਤੇਰੇ ਤੇ ਡਰਦਾ ਮੈਂ ਤਾਂ ਧਰਨੇ ਤੈਨੂੰ ਬਿਠਾ ਰੱਖਾਂ। ਇਹ ਸਰਕਾਰ ਨਹੀਂ ਆ ਵੀ ਮੈਂ ਤੇਰੇ ਤੇ ਡਰ ਜਾਵਾਂ, ਤੈਨੂੰ ਧਰਨਿਆਂ ਤੇ ਬਿਠਾ ਰੱਖਾਂ। ਮੈਂ ਤੇਰੇ ਤੇ ਕੋਈ ਨਹੀਂ ਡਰਦਾ, ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ। ਮੈਂ ਡਰਦਾ ਵਾਜਾਂ ਵਾਲੇ ਤੇ, ਮੈਂ ਡਰਦਾ ਉਸ ਗੱਲ ਤੇ ਕਿ ਮੈਂ ਨਿਹੱਥੇ ਤੇ ਵਾਰ ਨਹੀਂ ਕਰਦਾ। ਮੈਂ ਡਰਦਾ, ਮੈਂ ਔਰਤਾਂ ਤੇ ਇੱਜ਼ਤ ਕਰਦਾ, ਮੈਂ ਔਰਤਾਂ ਤੇ ਵਾਰ ਨਹੀਂ ਕਰਦਾ। ਹਰਜੀਤ ਸਿੰਘ ਮਰਦ ਆਦਮੀ ਆ, ਮਰਦ। ਇਹ ਤਲਵਾਰਾਂ ਪਾ ਕੇ ਰੱਖਦਾ, ਇਹ ਜਨਾਨੀਆਂ ਦਾ ਸਹਾਰਾ ਨਹੀਂ ਲੈਂਦਾ, ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ। ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਹੈ। ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ, ਹਮੇਸ਼ਾ ਖੜਾ ਰਹੇਗਾ। ਤੂੰ ਗੱਲ ਵੀਡੀਓ ਦੀ ਕਰਦਾ, ਤੂੰ ਜੇ ਇੱਕ ਵੀਡੀਓ ਜਾਰੀ ਕਰੂੰਗਾ ਮੈਂ ਸੌ ਕਰੂੰਗਾ। ਤੈਨੂੰ ਸਾਰਾ ਕੁਝ ਪਤਾ ਹੈ, ਮੇਰਾ ਮੋਬਾਈਲ ਨੰਬਰ ਪਤਾ ਹੈ, ਤੈਨੂੰ ਮੇਰਾ ਐਡਰੈਸ ਪਤਾ ਹੈ, ਤੇ ਫੋਕੀਆਂ ਭਾ ਮੈਂ ਕਿਉਂ ਮਾਰਦਾ? ਜਾ ਨਾ ਅੱਜ ਵੱਜ ਜਾ ਕੇ ਹਿੱਕ ਵਿੱਚ, ਬੜਾ ਆਇਆ ਖੱਬੀ ਖਾਨ, ਇੱਥੇ ਤੇ ਤੇਰੇ ਤੇ ਬਾਹਰ ਨਹੀਂ ਨਿਕਲ ਹੁੰਦਾ। ਤੂੰ ਮਾਰਦਾ ਗੱਲਾਂ, ਤੂੰ ਪੰਗਾ ਲੈਨਾ। ਦੇਖ ਜਾ ਕੇ ਆਪਣੇ ਚੰਡੀਗੜ੍ਹ ਪ੍ਰਸ਼ਾਸਨ ਦੇ ਅੱਗੇ ਖੜ ਕੇ ਤੇਰਾ ਬੂਥਾ ਕੁੱਟਣਗੇ ਉਹ। ਦੁਬਾਰਾ ਮੇਰੇ ਬਰਖਲਾਫ ਜੇ ਤੂੰ ਸ਼ਬਦ ਬੋਲਿਆ, ਮੇਰੇ ਤੇ ਭੈੜਾ ਤੈਨੂੰ ਦੁਨੀਆ 'ਚ ਬੰਦਾ ਨਹੀਂ ਮਿਲਣਾ, ਤੇਰਾ ਜਲੂਸ ਕੱਢ ਦੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਰਾਜ ਸਿੰਘ, ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ? ਇਹ ਕਿਸੇ ਹੋਰ ਨੂੰ ਡਰਾਵੀਂ ਆ, ਇਹ ਸਰਕਾਰਾਂ ਨਹੀਂ ਆ, ਇਹ ਪੰਜਾਬ ਦਾ ਉਹ ਨਾਮਰਦ ਲੋਕ ਨਹੀਂ ਆ ਜਿਹੜੇ ਤੇਰੇ ਤੇ ਡਰ ਜਾਵਾਂ ਮੈਂ। ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ, ਤੂੰ ਧਰਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ, ਤੂੰ ਧਰਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਹੈ, ਤੇਰੇ ਤੇ ਕਛਹਿਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ, ਤੂੰ ਪੰਗਾ ਹਰਜੀਤ ਸਿੰਘ ਨਾਲ ਲੈਨਾ। ਤੂੰ ਮੇਰਾ ਕਹਿੰਦਾ ਬਾਣਾ, ਮੇਰਾ ਬਾਣਾ ਤਾਰਨ ਵਾਲਾ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ। ਤੂੰ ਬੜਾ ਆਇਆ ਬਦਮਾਸ਼, ਤੂੰ ਮਾਰਦਾ ਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਏਦਾਂ ਕਰਦਾ, ਓਦਾਂ ਕਰਦਾ। ਤੂੰ ਡੋਕੇ ਲੈਣੇ ਮੇਰੇ ਤੇ, ਰਿਸ਼ਤਾ ਕਰਨਾ ਮੈਨੂੰ। ਜਾ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ, ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ, ਕਿੰਨਾ ਝੂਠਾ। ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ? ਤੂੰ ਮੈਨੂੰ ਡਰਾਉਣਾ ਚਾਹੁੰਦਾ, ਤੂੰ ਮੈਨੂੰ ਮਰਾਉਣਾ ਚਾਹੁੰਦਾ। ਦੁਬਾਰਾ ਜੰਮ ਲਈਂ ਮੈਨੂੰ ਤੂੰ ਮਰਾਉਣ ਵਾਸਤੇ। ਤੈਨੂੰ ਮੈਂ ਦੱਸਾਂ, ਸਰਕਾਰ ਨਹੀਂ ਆ ਵੀ ਤੇਰੇ ਤੇ ਡਰਦਾ ਮੈਂ ਇੱਥੇ ਧਰਨੇ ਤੈਨੂੰ ਬਿਠਾ ਰੱਖਾਂ। ਇਹ ਸਰਕਾਰ ਨਹੀਂ ਆ ਵੀ ਮੈਂ ਤੇਰੇ ਤੇ ਡਰ ਜਾਵਾਂ, ਤੈਨੂੰ ਧਰਨਿਆਂ ਤੇ ਬਿਠਾ ਰੱਖਾਂ। ਮੈਂ ਤੇਰੇ ਤੇ ਕੋਈ ਨਹੀਂ ਡਰਦਾ, ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ। ਮੈਂ ਡਰਦਾ ਬਾਜਾਂ ਵਾਲੇ ਤੇ, ਮੈਂ ਡਰਦਾ ਉਸ ਗੱਲ ਤੇ ਕਿ ਮੈਂ ਨਿਹੱਥੇ ਤੇ ਵਾਰ ਨਹੀਂ ਕਰਦਾ। ਮੈਂ ਡਰਦਾ, ਮੈਂ ਔਰਤਾਂ ਤੇ ਇੱਜ਼ਤ ਕਰਦਾ, ਮੈਂ ਔਰਤਾਂ ਤੇ ਵਾਰ ਨਹੀਂ ਕਰਦਾ। ਹਰਜੀਤ ਸਿੰਘ ਮਰਦ ਆਦਮੀ ਆ, ਮਰਦ। ਇਹ ਤਲਵਾਰਾਂ ਪਾ ਕੇ ਰੱਖਦਾ, ਇਹ ਜਨਾਨੀਆਂ ਦਾ ਸਹਾਰਾ ਨਹੀਂ ਲੈਂਦਾ, ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ। ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਆ। ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ, ਹਮੇਸ਼ਾ ਖੜਾ ਰਹੇਗਾ। ਤੂੰ ਗ- ਗੱਲ ਵੀਡੀਓ ਦੀ ਕਰਦਾ, ਤੂੰ ਜੇ ਇੱਕ ਵੀਡੀਓ ਜਾਰੀ ਕਰੂੰਗਾ, ਮੈਂ ਸੌ ਕਰੂੰਗਾ। ਤੈਨੂੰ ਸਾਰਾ ਕੁਝ ਪਤਾ ਹੈ, ਮੇਰਾ ਮੋਬਾਈਲ ਨੰਬਰ ਪਤਾ ਹੈ, ਤੈਨੂੰ ਮੇਰਾ ਐਡਰੈਸ ਪਤਾ ਹੈ, ਤੇ ਫੋਕੀਆਂ ਭਾ ਮੈਂ ਕਿਉਂ ਮਾਰਦਾ? ਜਾ ਨਾ ਅੱਜ ਵੱਧ ਜਾ ਕੇ ਹਿੱਕ ਵਿੱਚ, ਬੜਾ ਆਇਆ ਖੱਬੀ ਖਾਨ। ਇੱਥੇ ਤੇ ਤੇਰੇ ਤੇ ਬਾਹਰ ਨਹੀਂ ਨਿਕਲ ਹੁੰਦਾ। ਤੂੰ ਮਾਰਦਾ ਗੱਲਾਂ, ਤੂੰ ਪੰਗਾ ਲੈਨਾ। ਦੇਖ ਜਾ ਕੇ ਆਪਣੇ ਚੰਡੀਗੜ੍ਹ ਪ੍ਰਸ਼ਾਸਨ ਦੇ ਅੱਗੇ ਖੜ ਕੇ ਤੇਰਾ ਬੂਥਾ ਕੁੱਟਣਗੇ ਉਹ। ਦੁਬਾਰਾ ਮੇਰੇ ਬਰਖਲਾਫ ਜੇ ਤੂੰ ਸ਼ਬਦ ਬੋਲਿਆ, ਮੇਰੇ ਤੇ ਭੈੜਾ ਤੈਨੂੰ ਦੁਨੀਆ 'ਚ ਬੰਦਾ ਨਹੀਂ ਮਿਲਣਾ, ਤੇਰਾ ਜਲੂਸ ਕੱਢ ਦੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।